ਨੌਜਵਾਨ ਨੇ ਨਹਿਰ ਵਿੱਚ ਲਗਾਈ ਛਲਾਂਗ ਛਲਾਂਗ ਲਗਾਉਣ ਤੋਂ ਪਹਿਲਾਂ ਵੀਡੀਓ ਬਣਾ ਕੇ ਦੁਕਾਨ ਮਾਲਕ ਤੇ ਲਗਾਏ ਜਲੀਲ ਕਰਨ ਦੇ ਦੋਸ਼ ਗੁਰਦਾਸਪੁਰ ਦੇ ਪਿੰਡ ਬਬੇਹਾਲੀ ਵਿੱਚ ਇੱਕ ਨੌਜਵਾਨ ਨੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਗਾਲੀ ਗਲੋਚ ਅਤੇ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਬਬੇਹਾਲੀ ਨਹਿਰ ਵਿੱਚ ਛਾਲ ਮਾਰ ਦਿੱਤੀ ਨਹਿਰ ਵਿੱਚ ਛਲਾਂਗ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖਲੋ ਕੇ ਇੱਕ ਵੀਡੀਓ ਵੀ ਬਣਾਈ ਹੈ ਤੇ سوشل میڈیا ਤੇ ਵੀਡੀਓ ਪਾਈ ਹੈ ਜਿਸ ਵਿੱਚ ਉਸਨੇ ਇਸ ਘਟਨਾ ਦੇ ਜ਼ਿੰਮੇਦਾਰ ਪਿੰਡ ਦੇ ਉਸ ਵਿਅਕਤੀ ਨੂੰ ਥਿਰਾਇਆ ਹੈ ਜਿਸ ਦੀ ਦੁਕਾਨ ਤੇ ਉਹ ਕੰਮ ਕਰਦਾ ਸੀ ਉੱਥੇ ਹੀ ਛਲਾਂਗ ਮਾਰਨ ਵਾਲੇ ਨੌਜਵਾਨ ਦੀ ਪਛਾਣ ਰਣਦੀਪ ਸਿੰਘ ਉਰਫ ਰਾਣਾ ਵਾਸੀ ਬੱਬੇਹਾਲੀ ਦੇ ਤੌਰ ਤੇ ਹੋਈ ਹੈ ਗੋਤਾ ਖੋਰਾ ਵੱਲੋਂ ਨਿਰ ਵਿੱਚ ਨੌਜਵਾਨ ਦੀ ਪਾਲ ਕੀਤੀ ਜਾ ਰਹੀ ਹੈ ਛਲਾਂਗ ਲਗਾਉਣ ਵਾਲੇ ਨੌਜਵਾਨ ਰਣਦੀਪ ਸਿੰਘ ਦੇ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਰਣਦੀਪ ਉਮਰ 19 ਸਾਲ ਪਿੰਡ ਦੇ ਹੀ ਇੱਕ ਵਿਅਕਤੀ ਦੀ ਦੁਕਾਨ ਤੇ ਸਪੀਕਰ ਆਦਿ ਲਗਾਉਣ ਦਾ ਕੰਮ ਕਰਦਾ ਸੀ। ਬੀਤੇ ਦਿਨ ਦੁਕਾਨ ਮਾਲਕ ਵੱਲੋਂ ਛੋਟੀ ਜਿਹੀ ਗੱਲ ਨੂੰ ਲੈ ਕੇ ਉਸਤੇ ਨਾਲ ਗਾਲੀ ਗਲੋਚ ਕੀਤਾ ਗਿਆ ਤੇ ਉਸ ਨੂੰ ਕਾਫੀ ਜਲੀਲ ਕੀਤਾ ਗਿਆ ਜਿਸ ਕਾਰਨ ਰਣਦੀਪ ਕਾਫੀ ਪਰੇਸ਼ਾਨ ਚਲ ਰਿਹਾ ਸੀ। जिस दे दे बीती रात साढ़े सात बजे करीब उसने नहर छी उसकी नहर ही मिली है कीती की रंदीप दी मौत दे खिलाफ बन दानूनी कारवाई की जाए बाइक फिलहाल इस मामले विच पुलिस कुछ भी दसन नही फास्क न्यूज टवंटी फोर टीवी गुरदासपुर तू पत्र कार जगीर सिंह मंड ਡਾਕਟਰ ਨਰਿੰਦਰ ਸਿੰਘ ਕੁਮਾਰ ਅਤੇ ਡਾਕਟਰ ਸਰਪਜੀਤ ਸਿੰਘ ਪਿੰਡਰ ਦੀ ਖਾਸ ਰਿਪੋਰਟ ਘਟਨਾ ਇਹ ਹੋਈ ਵੀ ਉਹ ਦੁਕਾਨ ਤੇ ਇਕੱਲਾ ਸੀ ਤੇ ਨਿਸ਼ਾਨ ਸਿੱਨੇ ਲਾਗੋ ਆ ਕੇ ਦਵਕਾ ਮਾਰਿਆ ਨੂੰ ਪ੍ਰੈਸ਼ਰ ਪਾ ਮੜਾ ਨਿਆਣਾ ਹੈ ਗਾੜਾ ਗੱਡੀਆਂ ਗਾੜਾ ਗੱਡੀਆਂ ਮੰਦਾ ਚੰਗਾ ਬੇਟਾ ਦਾ ਕੀ ਨਾ ਬਾਈ ਨਿਸ਼ਾਨ ਉਹਦਾ ਅਰੰਦੇਵ ਸਿੰਘ ਕੀ ਕੰਮ ਕਰਦਾ ਸੀ ਅਰੰਦੇਵ ਹਾਂ ਡੱਕ ਡਕ ਲੋਂਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਦੇਖੀ ਇਹ ਘੰਣਾ ਵਾਪਰੇ ਸੀ ਕਿੰਨੇ ਕੀ ਕਿਆ ਉਹਨੂੰ ਉਹ ਲੱਗੇ ਉਹ ਦੁਕਾਨ ਆ ਉਹਦੀ ਇਸ਼ਾਨ ਸਾਹਿਬ ਦੇ ਮੋਦੀ ਖਾਨੇ ਦੀ ਬਾਕੀ ਸਾਰੇ ਬੰਦੇ ਆ ਬੰਦ-ਬੰਦ ਕਰਕੇ ਆ ਗਏ ਤੇ ਇਕੱਲਾ ਸੀ ਤੋਂ ਉਹਨੇ ਆ ਕੇ ਪ੍ਰੈਸ਼ਰ ਪਾਇਆ ਗਾਣਾ ਗੂਣਾ ਕੱਢੀਆਂ ਮੰਦੀ ਸਿੰਘ ਬੋਲਿਆ ਉਹਨੂੰ ਮੰਦਾ ਚੰਗਾ ਤੋਂ ਉਹਨੇ ਹਾਂ ਨੂੰ ਦੱਸਿਆ ਨਹੀਂ ਉਹ ਨੇਰੇ ਪਾਇਆ ਗਿਆ ਹਾਂ ਦਾ ਕਿੰਨੇ ਵਜੇ ਦੀ ਘੰਣਾ ਹੈ ਰਾਤ ਨੇਰੇ ਪੈਣ ਦੀ ਸਾਢੇ 9 10 ਦੀ ਦਾ ਕੋਈ ਸਵਤਾਰ ਨਹੀਂ ਮਾਗੋ ਇਨਸਾਨ ਕਿਵੇਂਗੇ ਨਸ਼ਾ ਫਾਂ ਮਿਲਣਾ ਚਾਹੀਦਾ ਅਰਿੰਦੀਪ ਸਿੰਘ ਸਪੀਕਰ ਡੀ ਚੇਲੋਂਦਾ ਗੱਡੀਆਂ ਦੇ ਵਿੱਚ ਕੀ ਕੁਝ ਘਟਨਾ ਵਾਪਰੀ ਹੈ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਹਾ ਹੈਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਡੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾ ਆਂਦੇ ਅੱਡੇ ਤੇ ਇਹ ਸਾਨੂੰ ਕਹਿੰਦਾ ਪਤਾ ਨਹੀਂ ਆ ਦੇ ਘਰ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਦਾ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸਦੀ ਉਹਨੂੰ ਕਿ ਮੈਂ ਨਰੇ ਸ਼ੋਰ ਮਰ ਦੇਣੀਆਂ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀ ਸਾਰੇ ਦੌੜੇ ਆ ਕਿੰਨੇ ਵਜੇ ਘਟਣਾ ਚਾਹੀਏ ਇਹ ਸਾਡੇ ਕੋ 10 ਪਾਉਣੇ 11 ਇਨੇ ਕਹ ਹੈ ਆ ਇਨਾ ਚੰਗਾ ਹੈ ਤੇ ਕਿਹਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿਤੇ ਉਹ ਸਿਆਣੇ ਬਣੇ ਨਮੋਸ਼ੀ ਖਾਦੀ ਆ ਉਹਦੀ ਵੀ ਇਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਆ ਉਹਦੀਆਂ ਗਾਲਾਂ ਆ ਮੁੰਡੇ ਲੱਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲੱਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ ਟੇਢੀ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਕੀ ਮੰਗਤ ਹੈ ਮਾਗਈਆਂ ਨੂੰ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਾਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਇਨਸਾਫ ਚਾਹੀਦਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ ਬਸ ਕਰਮੇ ਵੀਡੀਓ ਠਾਣੇ ਤੱਕ ਪਹੁੰਚਾ ਦੀ ਤਿੰਨ ਚਾਰ ਮਿੰਟ ਗਾਣਾ ਗਾਦਾ ਰਿਹਾ ਸਾਨੂੰ ਇੱਕ ਗੱਲ ਨਹੀਂ ਗੱਡੀ ਮੇਰੇ ਹੱਥੀਂ ਵੀ ਪਿਆ ਦੇ ਨਿਸ਼ਾਨੇ ਗਾਣਾ ਗੱਡੀਆਂ ਮਾਮਾ ਭੈਣਾ ਦੀ ਉਹ ਵੀ ਗੱਦੀਆਂ ਗੰਦੀਆਂ ਮਿਲੂ ਕਹਿੰਦਾ ਭਲੇ ਕਿ ਸਭ ਮੇਰੇ ਤੇ ਇੱਕ ਹੋਰ ਭੇਜੂ ਕੋਈ ਚੱਕਰ ਨਹੀਂ ਉਹਨੂੰ ਦੱਸ ਦਿਓ ਫਿਰ ਇਹ ਆ ਵੀ ਕੇ ਫਿਰ ਪੈ ਗਿਆ ਉਹਦੇ ਤੇ ਬਾਕੀ ਆਪਾਂ ਮੈਨੂੰ ਬੱਪੇ ਬਿਨਾ ਮਤਲਬ ਤੋਂ ਬੱਪ

ਬਹੁਤ ਵਧੀਆ ਸਰਦਾਹੀ ਕੰਮ ਬਬੇ ਦੀ ਕਿਰਪਾ ਹੈ ਨਾ ਕਿਦਾਂ ਕੋਈ ਦੇਣਾ ਬਸ ਓਹੀ ਵਾਰੇ ਦੇ ਜਿਹੜਾ ਪੰਜ ਦੇਣਾ ਓਹੀ ਦੇਣਾ ਵਾ ਲਵ ਯੂ ਬਈ ਸਾਰੇ ਜਾਨਾਂ ਨੂੰ ਇਹ ਕਿੱਥੇ ਵੀਡੀਓ ਕਿੱਥੇ ਲੋਕ ਬਣਾਈ ਉਹਨੇ

आधी ही निकाली